ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, Pendu Mehakma ਚੈਨਲ ਤੇ ਤੁਹਾਡਾ ਸਾਰੇ ਵੀਰਾਂ ਦਾ ਸਵਾਗਤ ਆ। ਅੱਜ ਆਪਾਂ ਭਰਾ ਨਾਲ ਵਿਚਾਰ ਸਾਂਝੇ ਕਰਾਂਗੇ। ਵੀਰ ਆਇਆ ਵਾ ਤੇ ਭਰਾ ਨਾਲ ਚੰਗੀਆਂ ਗੱਲਾਂ ਦੇ ਕੋਈ ਵਿਚਾਰ ਸਾਂਝੇ ਕਰਾਂਗੇ, ਦੀਨ ਦੁਨੀਆ ਜ਼ਿੰਦਗੀ ਦੇ, ਜਿਹੜੇ ਜ਼ਿੰਦਗੀ ਜੀ ਆ, ਕੀ ਚੰਗਾ ਮਾੜਾ ਸਮਾਂ ਭਰਾ ਕੋਲ ਪੁੱਛਾਂਗੇ ਆਪਾਂ। ਹਾਂਜੀ ਵੀਰ ਜੀ, ਕੀ ਹਾਲ ਚਾਲ ਜੇ ਦੋਵਾਂ ਵੀਰਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਧੀਆ ਠੀਕ ਆ।
ਕੀ ਆ?
ਹਾਂਜੀ ਵੀਰ ਜੀ,
ਵਧੀਆ ਭਰਾ, ਵਧੀਆ, ਠੀਕ ਆ।
ਕੀ ਹਾਲ ਚਾਲ ਠੀਕ ਜੇ ਦੋਵਾਂ ਭਰਾਵਾਂ ਦੇ?
ਵਧੀਆ ਭਾਜੀ।
ਵਧੀਆ ਵਧੀਆ।
ਤੇ ਭਾਈ ਕੋਈ ਗੱਲਾਂ ਦੱਸੋ ਭਾਈ, ਤੁਹਾਡੇ ਕੋਲ ਸੁਣਨਾ ਇਹ ਗੱਲਾਂ।
ਗੱਲਾਂ ਸਵੇਰੇ ਦੱਸਾਂਗੇ, ਹੁਣ ਸੌਣ ਦੇ।
ਕੋਈ ਹੀਰ ਰਾਂਝੇ ਦੀਆਂ, ਕੋਈ ਸੱਸੀ ਪੁੰਨੂ ਦੀਆਂ,
ਉਹ ਉਹ ਕਹਿ ਦੀਆਂ ਭਰਾ, ਚੰਗੀਆਂ ਕਹਿਣ।
ਨਹੀਂ ਭਾਈ, ਕੋਈ ਇਸ਼ਕ ਮੁਹੱਬਤ ਦੀਆਂ ਗੱਲਾਂ ਸੁਣਨੀਆਂ ਅੱਜ।
ਇਸ਼ਕ ਮੁਹੱਬਤ ਦੀਆਂ।
ਕੋਈ ਸਾਹਿਬਾ ਆ, ਕੋਈ ਹੀਰ, ਕੋਈ ਸੱਸੀ ਪੁੰਨੂ, ਕੋਈ ਰੋਮੀਓ ਜੂਲੀਅਟ ਦੀਆਂ ਸੁਣਾ।
ਨਹੀਂ ਭਰਾ,
ਹੈਂ?
ਇੱਕ ਤੇ ਜੂਲੀਅਟ ਕੰਮ ਮੁੱਕ ਗਿਆ, ਜੂਲੀਅਟ ਤੇ ਵਿਹਲਾ ਹੋ ਗਿਆ, ਇੱਕ ਜੂਲੀਅਟ ਲਾਗੇ ਚੈਟ ਕਰਨ ਡਿਆ ਵਾ।
ਇਹ ਭਰਾ ਆਪਾਂ ਰੀਲਾਂ ਵੇਖਣ ਡਏ।
ਨਹੀਂ ਨਹੀਂ, ਕੋਈ ਭਾਈ ਦੱਸ ਮੇਰਾ ਭਰਾ, ਕੋਈ ਦੱਸ ਫਿਰ ਗੱਲਬਾਤ।
ਨਹੀਂ ਭਰਾ, ਇਹੋ ਜਿਹੀ ਗੱਲਾਂ ਨਹੀਂ ਹੈਗੀਆਂ ਆਪਣੇ ਕੋਲ ਚੰਗੀਆਂ ਗੱਲਾਂ।
ਭਾਈ ਕੋਈ ਜ਼ਿੰਦਗੀ ਦੇ ਲੰਮੇ ਸੁਣਾ ਮੇਰਾ ਭਰਾ, ਜ਼ਿੰਦਗੀ ਜੀਣ ਚੰਗਾ ਮਾੜਾ ਸਮਾਂ ਦੱਸ।
ਸੁਣਾਵਾਂ? ਚੰਗਾ ਮਾੜਾ ਸਮਾਂ ਆਉਂਦਾ ਹੀ ਰਹਿੰਦਾ ਬੰਦੇ ਦੇ, ਆਹੋ ਪਤਾ ਵਾ ਕਿ
ਚੰਗਾ ਮਾੜਾ ਸਮਾਂ।
ਹਜੇ ਤੇ ਮਾੜਾ ਚੱਲਣ ਡਿਆ।
ਹਜੇ ਅੱਜ ਸਵੇਰ ਦਾ ਜਿਹੜਾ ਦੋ ਵਜੇ ਦਾ ਸਮਾਂ, ਇਹ ਬਹੁਤ ਮਾੜਾ ਚੱਲਣ ਡਿਆ ਜਦੋਂ ਦੇ ਡੇਢ
ਨਹੀਂ ਨਹੀਂ, ਇੱਕ ਚੀਜ਼ ਹੁੰਦੀ ਨਾ, ਚੰਗੇ ਸਮੇਂ ਦੇ ਵਿੱਚ ਵੀ ਘਰ ਦੇ ਖੜਦੇ ਤੇ ਮਾੜੇ ਸਮੇਂ 'ਚ ਵੀ ਘਰ ਦੇ ਹੀ ਖੜਦੇ ਆ।
ਖੜਦੇ, ਇਹ ਤੇ ਗੱਲ ਹੈ ਵਾ।
ਤੇ ਮਾੜੇ ਸਮੇਂ 'ਚ ਹੋਰ ਕੋਈ ਨਹੀਂ ਕੰਮ ਹੁੰਦਾ। ਇਹ ਗੱਲ ਸੱਚੀ ਕਿ ਨਹੀਂ?
ਇਹ ਤੇ ਗੱਲ ਆ, ਘਰ ਦੇ ਆਉਂਦੇ ਆ।
ਘਰ ਦੇ ਆਏ ਕਿ ਨਹੀਂ ਕੰਮ
ਆਉਂਦੇ ਆ, ਮੈਂ ਤਾਂ ਕਹਿਣ ਡਿਆ ਆਉਂਦੇ ਆ ਵੀਰੇ, ਆਉਂਦੇ ਆ।
ਆਉਂਦੇ ਆ ਨਾ।
ਇਹ ਤੇ ਗੱਲ ਆ।
ਆਹ ਵੀਰ ਨੂੰ ਵੀ ਪੁੱਛੀਏ।
ਹੂੰ।
ਆਉਂਦੇ ਆ ਭਾਈ, ਕਰ ਲਓ ਗੱਲਾਂ।
ਮੂੰਹ ਵੇ ਮੂੰਹ ਵੇਖੋ ਵੀਰ ਦਾ, ਚੈੱਕ ਕਰੋ, ਦਾੜੀ ਦੂੜੀ ਮੁੱਛ। ਵੀਰ ਕਹਿੰਦਾ ਮੈਂ ਦਾੜੀ ਵੱਡੀ ਰੱਖਦਾ ਵਾਂ, ਪਰ ਪਰ ਬਦਲਦੇ ਰਹੀਦਾ ਦਾੜੀ।
ਆਂਦਾ ਸਟਾਈਲ ਬਦਲਦੇ ਰਹੀਦਾ ਵਾ। ਹੂੰ।
ਤੇ ਵੀਰ ਜੀ ਤੁਸੀਂ ਕੁਛ ਦੱਸਣਾ ਚਾਹੋਗੇ?
ਮੈਂ ਤੇ ਇਹੋ ਦੱਸਣਾ ਚਾਹੁੰਦਾ, ਖਾਬ ਕੀ ਐਸ਼ ਕਰੋ ਪਰ ਦਿਲ ਕਿਸੇ ਦਾ ਦਿਖਾਇਓ ਨਾ।
ਹਾਂ, ਤੇ ਤੁਸੀਂ ਭਾਵੇਂ ਕਿਸੇ ਦਾ
ਸਾਨੂੰ ਮਾਫ ਆ, ਸਾਨੂੰ ਚਾਰ ਦਿਲ ਮਾਫ ਆ, ਦਿਖਾ ਸਕਦੇ ਆ।
ਭਾਈ, ਠੀਕ ਹੈ।
ਯਾਰ। ਤੇ ਭਾਜੀ ਦੱਸੋ ਕੋਈ ਗੱਲਬਾਤ ਫਿਰ
ਗੱਲਬਾਤ ਸਵੇਰੇ ਆਵੇ ਕੋਈ ਗੱਲਬਾਤ।
ਵਧੀਆ ਜ਼ਿੰਦਗੀ ਜੀਣ ਦਾ, ਲੋਕ ਭਰਾਵਾਂ ਨੂੰ ਹੱਸਣ ਦਾ ਕੋਈ ਦੱਸੋ ਕੋਈ ਵਾਲ,
ਮੌਸਮ ਦਾ ਵਰ ਕੀ ਗੱਲ ਆ।
ਹੈ ਹੀ ਨਹੀਂ, ਆਪ ਰੋਂਦੇ ਆ।
ਟੈਨਸ਼ਨਾਂ ਭੁਲਾਉਣ ਦਾ। ਮਤਲਬ ਅੱਜ ਦਾ ਸਮਾਂ ਜਿਹੜਾ ਮਤਲਬ ਸਾਰੇ ਦੁਨੀਆ ਬਹੁਤ ਟੈਨਸ਼ਨਾਂ 'ਚ ਆ।
ਮੈਂ ਤਾਂ ਆਪਣੀ ਟੈਨਸ਼ਨ ਆ, ਮੈਨੂੰ ਕੀ ਪੁੱਛਣ ਡਿਆ, ਮੈਂ ਤਾਂ ਆਪਣੀ ਟੈਨਸ਼ਨ ਆ ਹੁਣ ਤਾਂ ਤੈਨੂੰ ਕਹਿਣ ਡਿਆ ਕਿ ਸਵੇਰੇ ਬਣਾ ਲਈ।
ਮੈਂ ਤਾਂ ਉਹ ਨਹੀਂ, ਤੁਹਾਨੂੰ ਦੱਸਾਂ ਕਾਹਤੋਂ ਪੁੱਛਣ ਡਿਆ ਵਾਂ, ਤੁਹਾਡੀ ਸ਼ਕਲ ਵੇਖ ਕੇ ਹਾਸਾ ਆ ਜਾਂਦਾ ਵਾ।
ਸ਼ਕਲ ਵੇਖ ਕੇ ਤਾਂ ਹਾਸਾ ਆਉਂਦਾ, ਪਰ ਗੱਲ ਇਹ ਕਿ ਟੈਨਸ਼ਨ ਸੱਚੀ ਬੜੀ ਹੈ, ਇਹ ਗੱਲ 'ਚ ਕੋਈ ਮਜ਼ਾਕ ਨਹੀਂ।
ਆ ਆ ਜਦੋਂ ਇਹ ਇਹਦੀ ਸ਼ਕਲ ਵੇਖੀ ਦੀ ਨਾ ਇਹਦੀ, ਤੇ
ਹੂੰ।
ਹਾਸਾ ਆ ਜਾਂਦਾ ਨਾ।
ਨਹੀਂ ਏਦਾਂ ਲੱਗਦਾ ਕਿਸੇ ਨੇ ਘੜੂਸ ਮਾਰੀ ਆ।
ਹਾਂ।
ਵੀਰ ਜੀ, ਵੀਰ ਜੀ ਕਿੱਥੇ ਗਏ ਜੇ?
ਚਲੋ ਵੀਰ ਜੀ ਹੋਣੀ ਤੇ ਠੀਕ ਵਾ ਭਰਾ, ਇੱਥੇ ਹੀ ਆ ਵੀਰ ਹੋਣਾ ਨੇ ਕਿੱਥੇ ਜਾਣਾ ਵਾ।
ਵੀਰ ਮੂੰਹ ਤੇ ਬਿਸਤਰਾ ਕਾਹਤੋਂ ਲਈ ਨਾ? ਵੀਰ ਤੁਹਾਨੂੰ ਵੇਖਣਾ ਚਾਹੁੰਦੇ ਆ।
ਉਹ ਵੇਖ ਲੈਣ ਭਰਾ, ਦਿਨੇ ਵੇਲੇ
ਉਹ ਤੇਰੇ ਵੈਸੇ ਤੇਰੇ ਘਰ ਦੇ ਨੀ ਤੈਨੂੰ ਵੇਖਣਾ ਚਾਹੁੰਦੇ, ਵੇਖ ਲਾ ਵੀਰ ਭਰਾਵਾਂ ਦਾ ਪਿਆਰ ਵਾ।
ਘਰ ਦੇ ਵੇਖਣਾ ਚਾਹੁੰਦੇ, ਫੋਨ ਲਾ ਕੇ ਵੇਖ ਲਾ, ਘਰ ਦੇ ਵੀ ਕਹਿੰਦੇ ਵੇਖਣਾ ਚਾਹੁੰਦੇ ਆ।
ਆਹੋ, ਵੇਖਣਾ ਚਾਹੁੰਦੇ ਆ ਵੀਰ, ਤੁਹਾਨੂੰ ਵੇਖਣਾ ਚਾਹੁੰਦੇ। ਤੇ ਮੈਂ ਭਰਾ ਕੋਲ ਗੱਲਾਂ ਬਾਤਾਂ ਸੁਣਦੇ ਆ ਕੋਈ। ਤੂੰ ਕਹਿੰਦਾ ਥੱਕ ਗਿਆ ਵਾ, ਤੂੰ ਪੈਦਲ ਆਇਆ, ਮੈਨੂੰ ਦੱਸ।
ਉਹ ਸਵੇਰ ਦੇ ਪੰਜਾਹ ਕੰਮ ਕੀਤੇ ਆ।
ਆਹ ਕੰਮ ਕੀਤੇ ਆ।
ਹਾਂ।
ਬਾਲਣ ਵੀ ਵੀਰ ਨੇ ਢੋਇਆ ਸਵੇਰ ਦਾ।
ਹਾਂ, ਗੱਲ ਨੀ ਹੋਇਆ।
ਹਾਂ ਸਵੇਰ।